ਮੁਲਾਜ਼ਮ ਸਾਥੀਓ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੱਲ ਸਟੇਜ ਤੋਂ ਦੋ ਤਿੰਨ ਵਾਰ ਪਹਿਲਾਂ ਵੀ ਦੁਹਰਾਈ ਗਈ ਤੇ ਸਾਡੇ ਪੀਐਸਐਮਐਸਯੂ ਦੇ ਆਗੂ ਮੇਰੇ ਵੱਡੇ ਵੀਰ ਭੱਠਲ ਜੀ ਵੱਲੋਂ ਵੀ ਕਹੀ ਗਈ ਕਿ ਇੱਕ ਹੋ ਕੇ ਚੱਲ ਪੋ। ਤੁਹਾਡੇ 'ਚ ਵੀ ਕਈਆਂ 'ਚ ਸਵਾਲ ਹੋਣਾ ਹੈ ਕਿ ਜੇ ਤਿੰਨ ਇੱਕ ਹੋ ਗਏ ਤਾਂ ਇੱਕ ਕਿਉਂ ਪਿੱਛੇ ਰਹਿ ਗਈ? ਪਰ ਇਹ ਗੱਲਾਂ ਫੇਰ ਉਹੀ ਨੇ, ਮੈਂ ਜਥੇਬੰਦੀ ਦੇ ਮਾਹੌਲ ਨੂੰ, ਰੈਲੀ ਦੇ ਮਾਹੌਲ ਨੂੰ ਖਰਾਬ ਨਹੀਂ ਕਰਨਾ ਚਾਹੁੰਦਾ ਕਿ ਜੇ ਮੈਂ ਕੁਝ ਗੱਲਾਂ ਕਹਾਂਗਾ ਤਾਂ ਹੋ ਸਕਦਾ ਹੈ ਕਿ ਉਹ ਸਥਿਤੀ ਟਕਰਾਅ ਵਾਲੇ ਪਾਸੇ ਨੂੰ ਵਧੇ ਜਾਂ ਉਹ ਰੈਲੀ ਦਾ ਮਾਹੌਲ ਖਰਾਬ ਹੋਵੇ। ਸੋ ਅੱਜ ਸਾਡੀ ਲੜਾਈ ਸਰਕਾਰ ਦੇ ਨਾਲ ਏ। ਸਰਕਾਰ ਦੇ ਨਾਲ ਅਸੀਂ ਪੁਰਾਣੀ ਪੈਨਸ਼ਨ ਲੈਣ ਆਏ ਆ। ਜਥੇਬੰਦੀਆਂ ਦੇ ਟਕਰਾਅ, ਜਥੇਬੰਦੀਆਂ ਦੇ ਮਸਲੇ ਉਹ ਟੇਬਲਾਂ ਤੇ ਬੈਠ ਕੇ ਸੁਲਝਾਏ ਜਾ ਸਕਦੇ ਨੇ।